ਸੀ ਤਨਮਨਜੀਤ ਸਿੰਘ ਢੇਸੀ, ਜੋ ਕਿ ਅ, ਸਤੰਬਰ ਮਹੀਨੇ ਦੇ ਵਿੱਚ ਡਿਫੈਂਸ ਕਮੇਟੀ ਦੇ ਚੇਅਰ ਦੇ ਤੌਰ ਦੇ ਉੱਤੇ ਇਲੈਕਟ ਕੀਤੇ ਗਏ ਸੀ। ਆਪਣੀ ਇਲੈਕਸ਼ਨ ਅ, ਜਿੱਤਣ ਤੋਂ ਬਾਅਦ 'ਚ ਉਹਨਾਂ ਦੀ ਪਾਰਟੀ ਜਿਹੜੀ ਇਸ ਟਾਈਮ ਸੱਤਾ ਦੇ ਵਿੱਚ ਆਈ ਆ। ਉਸ ਤੋਂ ਅ, ਬਾਅਦ ਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਵਾਰੀ ਫੇਰ ਬ੍ਰਿਟਿਸ਼ ਦੇ ਜਿਹੜੇ ਲੇਬਰ ਐਮਪੀ ਆ ਤਨਮਨਜੀਤ ਸਿੰਘ ਢੇਸੀ, ਉਹਨਾਂ ਨੇ ਕਿਹਾ ਆ ਯੂਕੇ ਪਾਰਲੀਮੈਂਟ ਦੇ ਵਿੱਚ ਖੜ ਕੇ ਵੀ ਆਪਰੇਸ਼ਨ ਜਿਹਨੂੰ ਸੋ ਕਾਲਡ ਸਰਕਾਰ ਦੇ ਦੁਆਰਾ, ਭਾਰਤੀ ਸਰਕਾਰ ਦੇ ਦੁਆਰਾ ਬਲੂ ਸਟਾਰ ਆਖਿਆ ਜਾਂਦਾ ਸੀਗਾ, ਜਿਹੜਾ ਜੂਨ ਮਹੀਨੇ ਦੇ ਵਿੱਚ ਅ, ਅ, ਹਮਲਾ ਕੀਤਾ ਸੀਗਾ ਦਰਬਾਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਉਸ ਤੋਂ ਬਾਅਦ ਦੇ ਵਿੱਚ ਅ, ਉਸ ਦੇ ਨਾਲ ਨਾਲ ਹੀ ਕਿੰਨੀਆਂ ਜਿਹੜੀਆਂ ਹੋਰ ਗੁਰੂ ਘਰਾਂ ਦੇ ਉੱਤੇ ਹਮਲਾ ਹੋਇਆ ਸੀ ਭਾਰਤੀ ਫੌਜ ਦੇ ਦੁਆਰਾ, ਵੀ ਉਸ ਦੇ ਵਿੱਚ ਯੂਕੇ ਦੀ ਸਰਕਾਰ ਦਾ ਕੀ ਰੋਲ ਸੀਗਾ, ਉਹਨਾਂ ਦੀ ਮਿਲਟਰੀ ਦਾ ਕੀ ਰੋਲ ਸੀਗਾ, ਉਸ ਬਾਰੇ ਉਹਨਾਂ ਨੇ ਜਿਹੜਾ ਉਹ ਬਿਆਨ ਦਿੱਤਾ। ਆਓ ਤੁਹਾਨੂੰ ਉਹ ਜਿਹੜਾ ਬਿਆਨ ਹੈ ਅ, ਸੁਣਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਉਸ ਉੱਤੇ ਆਪਾਂ ਚਰਚਾ ਵੀ ਜਿਹੜੀ ਉਹ ਕਰਦੇ ਆ, ਗੱਲਬਾਤ ਵੀ ਜਿਹੜੀ ਉਹ ਕਰਦੇ ਆ।
New documents exposed that the Thatcher government had helped their Indian counterpart by providing advice prior to that military operation. In nineteen eighty-four, the global Sikh community suffered catastrophic collective trauma when the then Indian government ordered the storming of the Golden Temple complex in Amritsar, which led to devastating destruction and bloodshed, with thousands of innocent people losing their lives. thirty years later, to our shock, new documents exposed that the Thatcher government had helped their Indian counterpart by providing advice prior to that military operation. So in its pursuit for the truth and transparency, the British Sikh community duly launched a campaign for an independent inquiry to establish the extent of that uh, involvement. Leader of the House, while previous Conservative governments have tried to brush the issue under the carpet, Sikhs expected the new Labour government to establish that promised independent inquiry.
ਜੀ।
ਜੀ।
ਸੋ
ਸੋ ਬਿਲਕੁਲ ਅ, ਤਨਮਨਜੀਤ ਸਿੰਘ ਢੇਸੀ ਨੇ ਕਿਹਾ ਵੀ ਸਿੱਖ ਕਾਫੀ ਲੰਮੇ ਸਮੇਂ ਤੋਂ ਹੁਣ ਡਿਮਾਂਡ ਕਰ ਰਹੇ ਆ, ਕਿਉਂਕਿ ਡਾਕੂਮੈਂਟਸ ਬਾਹਰ ਆਏ ਸੀ ਉਸ ਟਾਈਮ ਦੇ ਉੱਤੇ ਜਿਸ ਟਾਈਮ ਇੰਦਰਾ ਗਾਂਧੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਹੋਰ ਅਠੱਤੀ ਗੁਰੂ ਘਰਾਂ ਦੇ ਉੱਤੇ ਹਮਲਾ ਕੀਤਾ ਸੀ, ਅ, ਤੇ ਮਾਰਗਰੇਟ ਥੈਚਰ ਜੋ ਸੀ ਉਹ ਯੂਕੇ ਦੀ ਪ੍ਰਾਈਮ ਮਿਨਿਸਟਰ ਸੀ, ਉਸ ਦੀ ਸਰਕਾਰ ਨੇ ਇੰਡੀਆ ਦੀ ਸਰਕਾਰ ਨੂੰ ਹੈਲਪ ਕੀਤੀ ਸੀਗੀ ਅਟੈਕ ਕਰਨ ਦੇ ਵਿੱਚ। ਅ, ਉਹਨਾਂ ਨੇ ਇਹ ਕਿਹਾ ਵੀ ਪਿਛਲੇ ਸਾਲਾਂ ਦੇ ਦੌਰਾਨ ਕੰਜ਼ਰਵੇਟਿਵ ਪਾਰਟੀ ਦੀ ਅ, ਜੋ ਸਰਕਾਰ ਰਹੀ ਆ, ਉਹਨਾਂ ਨੇ ਇਸ ਇਸ਼ੂ ਨੂੰ ਹਮੇਸ਼ਾ ਹੀ ਜਿੱਦਾਂ ਕਾਰਪਟ ਦੇ ਥੱਲੇ ਸਿੱਟ ਦਿੱਤਾ ਵੀ ਚੁੱਪ ਰਹੇ, ਕੋਈ ਇਸ ਇਹਦੇ ਉੱਤੇ ਬੋਲੇ ਨਹੀਂ ਹੈਗੇ। ਹੁਣ ਲਿਬਰਲ ਸਰਕਾਰ ਜੋ ਜਿਹੜੀ ਨਵੀਂ ਸਰਕਾਰ ਆ, ਅ, ਜਿਹਦੇ ਵਿੱਚ ਉਹ ਖੁਦ ਮੈਂਬਰ ਪਾਰਲੀਮੈਂਟ ਵੀ ਆ, ਵੀ ਸਾਨੂੰ ਚਾਹੀਦਾ ਆ ਵੀ ਇਹ ਪੂਰਾ ਜਿਹੜਾ ਸੱਚ ਆ ਉਹ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ। ਇੱਕ ਲੀਡਰ ਆਫ the Commons ਜੋ ਲੂਸੀ ਪਾਵਲ ਆ, ਅ, ਉਹਨਾਂ ਨੇ ਐਗਰੀ ਕੀਤਾ, ਕਹਿੰਦੇ ਵੀ ਇਹ ਸਿੱਖ ਕਮਿਊਨਿਟੀ ਜੋ ਯੂਕੇ ਚ ਰਹਿੰਦੀ ਆ ਉਹਨਾਂ ਦੇ ਲਈ ਬਹੁਤ ਹੀ ਇੰਪੋਰਟੈਂਟ ਮੈਟਰ ਹੈਗਾ ਆ।
ਤੇ ਉਹਨਾਂ ਨੇ ਇਹ ਕਿਹਾ ਵੀ ਤਨਮਨਜੀਤ ਸਿੰਘ ਢੇਸੀ ਹੁਣੀ ਹੰਡਰਡ ਪਰਸੈਂਟ ਰਾਈਟ ਆ, ਐਬਸੋਲੂਟਲੀ ਰਾਈਟ ਆ ਵੀ ਇਸ ਕੁਐਸਚਨ ਨੂੰ ਉਹ ਪਾਰਲੀਮੈਂਟ 'ਚ ਉਠਾ ਰਹੇ ਆ ਤਾਂ ਕਿ ਯੂਕੇ ਦੀ ਜਿਹੜੀ ਸਿੱਖ ਕਮਿਊਨਿਟੀ ਆ ਉਹਨੂੰ ਪਤਾ ਲੱਗ ਸਕੇ ਵੀ ਉਹਨਾਂ ਦੇ ਮੁਲਕ ਨੇ ਇੰਡੀਆ ਦੀ ਸਰਕਾਰ ਨਾਲ ਮਿਲ ਕੇ ਦਰਬਾਰ ਸਾਹਿਬ ਦੇ ਉੱਤੇ ਜਦੋਂ ਅਟੈਕ ਹੋਇਆ ਸੀ ਉਹਨਾਂ ਦਾ ਕਿੱਡਾ ਕੁ ਵੱਡਾ ਜਿਹੜਾ ਯੋਗਦਾਨ ਸੀ। So bottom of what happened. ਸੋ ਉਹ ਕਹਿੰਦੀ ਆ ਵੀ ਸਾਨੂੰ ਇਹ ਸਾਰਾ ਕੁਝ ਲੋਕਾਂ ਨੂੰ ਹੁਣ ਦੱਸਣਾ ਚਾਹੀਦਾ ਹੈਗਾ।
ਜੀ ਬਿਲਕੁਲ, ਕਹਿੰਦੇ ਵੀ ਪੁਰਾਣੀਆਂ ਸਰਕਾਰਾਂ ਜਿਹੜੀਆਂ ਇਸ ਪੂਰੇ ਮਸਲੇ ਨੂੰ ਬ੍ਰਸ਼ ਆਊਟ ਕਰਦੀਆਂ ਰਹੀਆਂ, ਉਹਨਾਂ ਨੇ ਕੋਈ ਇਸ ਦੇ ਉੱਤੇ ਕਾਰਵਾਈ ਨਹੀਂ ਕੀਤੀ, ਤਾਂ ਹੁਣ ਜਿਹੜੀ ਇਸ ਦੇ ਵਿੱਚ ਹੋਊਗੀ। ਸੋ ਇਹ ਇੱਕ ਵਧੀਆ ਚੀਜ਼ ਆ ਹਰਜੋਤ ਸਿੰਘ ਜੀ, ਕਿਉਂਕਿ ਹੁਣ ਚੇਅਰ ਆਫ ਡਿਫੈਂਸ ਕਮੇਟੀ ਆ, ਸੋ ਪਾਵਰ ਵੀ ਆ ਇਹਨਾਂ ਦੇ ਕੋਲ ਹੁਣ ਥੋੜੀ ਜੀ। ਡਿਫੈਂਸ ਕਮੇਟੀ ਦਾ ਚੇਅਰ ਬਣਨਾ ਕੋਈ ਛੋਟੀ ਜਿਹੜੀ ਉਹ ਗੱਲ ਨਹੀਂ ਹੁੰਦੀ, ਇੱਕ ਅਹਿਮ ਅਹੁਦਾ ਹੁੰਦਾ। ਜਿੱਦਾਂ ਅੱਜ ਦੇਖੋ ਪੀਟ ਹੈਗਸੈਥ ਇੱਕ ਡਿਫੈਂਸ ਕਮੇਟੀ ਦੇ ਸਾਹਮਣੇ ਜਿਹੜੇ ਉਹ ਪੇਸ਼ ਨੇ, ਉਹਨਾਂ ਨੇ ਇਵੈਂਚੁਅਲੀ ਜਿਹੜੇ ਇਦਾਂ ਦੇ ਲੋਕਾਂ ਦੇ ਕੋਲੋਂ ਸਵਾਲ ਜਵਾਬ ਵੀ ਕਰਨੇ ਹੁੰਦੇ ਆ। ਪਰ ਇਸ ਮੰਗ ਦੇ ਨਾਲ ਭਾਰਤੀ ਮੀਡੀਆ ਜਿਹੜਾ ਉਹ ਇੱਕ ਵਾਰੀ ਫੇਰ ਤੜਫਿਆ ਹੈਗਾ ਆ ਉਹ ਵੀ ਇਹ ਕੀ ਜਿਹੜੇ ਆ ਇਸ ਟਾਈਮ ਉੱਥੇ ਸਿੱਖ ਐਮਪੀਜ਼ ਆ ਉਹ ਕਿਸ ਚੀਜ਼ ਦੀ ਜਿਹੜੀ ਗੱਲ ਆ ਉਹ ਆਖ ਰਹੇ ਹੈਗੇ ਆ।